ਸਾਡੇ ਪਲੇਅਰਾਂ ਦੀ ਮੰਗ ਸੀ, ਜਿਹੜੇ ਸਾਡੇ ਲੋਕਲ ਪਲੇਅਰ ਨੇ, ਕਿਉਂਕਿ ਉਹ ਕਹਿੰਦੇ ਸਾਨੂੰ ਮੌਕਾ ਨਹੀਂ ਮਿਲਦਾ, ਉਹਨਾਂ ਦੀ ਮੰਗ ਤੇ ਅਸੀਂ ਨਰੋਲ ਇੱਕ ਪਿੰਡ ਦੀਆਂ 16 ਟੀਮਾਂ ਦੇ ਜਿਹੜੇ ਦਾ ਕੱਪ ਹੈ, ਉਹ ਪਹਿਲੇ ਦਿਨ ਕਰਵਾਇਆ ਜਾਊਗਾ। ਸਾਡੇ ਜਿਹੜੇ ਪੰਜਾਬੀ ਲੋਕ ਗਾਇਕ ਨੇ ਲਾਭ ਹੀਰਾ ਜੀ, ਤੇ ਲਾਸਟ ਦਿਨ ਜਿਵੇਂ ਤੁਹਾਨੂੰ ਪਤਾ ਹੀ ਹੈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਬੱਬੂ ਮਾਨ ਜੀ ਨੇ, ਜੋ ਸਾਡੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਨੇ, ਉਹ ਇੱਥੇ ਪਰਫਾਰਮੈਂਸ ਕਰਨਗੇ। ਉਸ ਨੌਜਵਾਨ ਤੇ ਦੇਖੋ ਬਹੁਤ ਹੀ ਉਹਨੇ ਤਰੱਕੀ ਕੀਤੀ ਹੈ, ਬਹੁਤ ਹੀ ਤਰੱਕੀ ਕਰਨੀ ਸੀ, ਕਿਉਂਕਿ ਜਦੋਂ ਉਹ ਪੂਰੀ ਟੌਪ ਤੇ ਸੀ ਉਦੋਂ ਸਾਡੇ ਦਰਸ਼ਕਾਂ ਦੀ ਜਿਹੜੀ ਮੰਗ ਸੀ, ਉਹਦੇ ਅਸੀਂ ਲੋਕਾਂ ਦੀ ਮੰਗ ਦੇ ਹਿਸਾਬ ਨਾਲ ਸਿੱਧੂ ਮੂਸੇਵਾਲੇ ਨੂੰ ਤੇ ਅਸੀਂ ਆਪਣੇ ਬੱਬੂ ਮਾਨ ਜੀ ਨੂੰ ਲੈ ਕੇ ਆਏ ਸੀ।
ਅਗਰ ਪ੍ਰਮਾਤਮਾ ਚਾਹੁੰਦਾ ਉਹ ਇੱਥੇ ਹੁੰਦੇ ਤਾਂ ਇਸ ਵਾਰੀ ਵੀ ਇੱਥੇ ਹੋਣੇ ਸੀਗੇ।
ਹਾਂਜੀ ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De। ਸੋ ਦੋਸਤੋ, ਜਿਹੜੇ ਅਸੀਂ ਖੇਡ ਸਟੇਡੀਅਮ ਦੇ ਵਿੱਚ ਖੜੇ ਆ, ਸ਼ਹੀਦ ਬਚਨ ਸਿੰਘ ਯਾਦਗਾਰੀ ਖੇਡ ਸਟੇਡੀਅਮ ਦਿੜ੍ਹਬਾ, ਇਹ ਪੰਜਾਬ ਦੀ ਜ਼ਿਲ੍ਹਾ ਸੰਗਰੂਰ ਦੀ ਮਾਲਵੇ ਦੀ ਇੱਕ ਉਹ ਧਰਤੀ ਹੈ ਜਿਸ ਧਰਤੀ ਨੇ ਜਿੱਥੇ ਵੱਡੇ ਵੱਡੇ ਕਬੱਡੀ ਖਿਡਾਰੀ ਪੈਦਾ ਕੀਤੇ ਨੇ। ਇਸੇ ਗਰਾਊਂਡ ਤੋਂ ਮੈਂ ਗੱਲ ਕਰਾਂ ਪ੍ਰਧਾਨ ਗੁਰਮੇਲ ਸਿੰਘ ਜੀ ਦਿੜ੍ਹਬਾ, ਜਿਨ੍ਹਾਂ ਦੀ ਕੋਚਿੰਗ ਦੇ ਵਿੱਚ ਅਨੇਕਾਂ ਕਬੱਡੀ ਪਲੇਅਰ ਨੇ, ਜਿਵੇਂ ਰਣ ਸਿੰਘ ਰਣੀਏ ਦੀ ਗੱਲ ਕਰ ਲਈਏ, ਸੰਦੀਪ ਲੁੱਦਰ ਦੀ ਗੱਲ ਕਰ ਲਈਏ, ਸੱਤੀ ਦੀ ਗੱਲ, ਧਿਆਨੇ ਦੀ, ਖੁਸ਼ੀ ਦੀ ਗੱਲ ਕਰ ਲਈਏ, ਇਹ ਉਹ ਪਵਿੱਤਰ ਧਰਤੀ ਹੈ ਦਿੜ੍ਹਬੇ ਦੀ। ਤੇ ਜਿੱਥੇ ਮੈਂ ਜੇ ਕਬੱਡੀ ਟੂਰਨਾਮੈਂਟ ਦੀ ਗੱਲ ਕਰਾਂ ਤਾਂ ਮੇਰਾ ਖਿਆਲ ਹੈ ਵੀ ਮਾਲਵੇ ਦਾ ਨਹੀਂ, ਪੂਰੀ ਦੁਨੀਆ ਦੇ ਵਿੱਚ ਚਰਚਾ ਹੁੰਦੀ ਹੈ ਇਸ ਦਿੜ੍ਹਬੇ ਦੇ ਖੇਡ ਸਟੇਡੀਅਮ ਦੇ ਵਿੱਚ ਹੋਣ ਵਾਲੇ ਵੱਡੇ ਕਬੱਡੀ ਕੱਪ ਦੀ, ਜਿੱਥੇ ਵੱਡੇ ਵੱਡੇ ਸਟਾਰ ਕਬੱਡੀ ਖਿਡਾਰੀ ਪੁੱਜਦੇ ਨੇ। ਉੱਥੇ ਕਲਾਕਾਰਾਂ ਫਨਕਾਰਾਂ ਦੀ ਗੱਲ ਕਰੀਏ ਤਾਂ ਪਿੱਛੇ ਜੇ ਆਪਾਂ ਨੇ ਦੇਖਿਆ ਸੀ ਕਿ 2 ਦਿਨ ਲਗਾਤਾਰ ਦੋ ਪ੍ਰੋਗਰਾਮ ਹੋਏ, ਇੱਕ ਦਿਨ ਸਿੱਧੂ ਮੂਸੇਵਾਲਾ ਤੇ ਦੂਸਰੇ ਦਿਨ ਬੱਬੂ ਮਾਨ। ਤੇ ਰਿਕਾਰਡ ਦੀ ਗੱਲ ਕਰ ਲਈਏ ਤਾਂ ਇੱਥੋਂ ਜਿੱਥੇ ਕਬੱਡੀ ਖਿਡਾਰੀਆਂ ਦੇ ਵੱਡੇ ਰਿਕਾਰਡ, ਉੱਥੇ ਰਿਕਾਰਡ ਤੋੜ ਇਕੱਠ ਹੈ ਜਿਹੜਾ ਇਸ ਸਟੇਡੀਅਮ ਦੇ ਵਿੱਚ ਆਪਾਂ ਹਰ ਸਾਲ ਵੇਖਦੇ ਹਾਂ। ਸੋ ਇਸ ਸਾਲ ਵੀ 24-25 ਫਰਵਰੀ 2025 ਨੂੰ ਦਿੜ੍ਹਬੇ ਦੀ ਧਰਤੀ ਤੇ ਇੱਕ ਬਹੁਤ ਵੱਡਾ ਕਬੱਡੀ ਦਾ ਜਿਹੜਾ ਮੇਲਾ ਹੋਣ ਜਾ ਰਿਹਾ ਹੈ, ਜਿਹਦੇ ਬਾਰੇ ਆਪਾਂ ਸਾਰੀ ਗੱਲਬਾਤ ਹੈ ਜਿਹੜੀ ਉਹ ਵਿਸਥਾਰਪੂਰਵਕ ਸਾਡੇ ਜੋ ਸੋਸ਼ਲ ਯੂਥ ਸਪੋਰਟਸ ਕਲੱਬ ਵਾਲੇ ਕਲੱਬ ਦੇ ਪ੍ਰਧਾਨ ਨੇ ਬਾਈ ਕਰਨ ਘੁਮਾਣ ਜੀ ਕੈਨੇਡਾ ਤੇ ਨਾਲ ਬਾਈ Chamkaur UK ਜੀ, ਜੋ ਕਿ ਕਲੱਬ ਦੇ ਚੇਅਰਮੈਨ ਨੇ, ਇਹਨਾਂ ਦੀ ਸਮੁੱਚੀ ਟੀਮ ਹੋਵੇਗੀ। ਆਪਾਂ ਬਾਕੀ ਜਾਣਕਾਰੀ ਹੈ ਜਿਹੜੀ ਉਹਨਾਂ ਦੇ ਨਾਲ ਸਾਂਝੀ ਕਰਦੇ ਹਾਂ। ਦੋਸਤੋ, ਸਾਡੇ ਨਾਲ ਸੋਸ਼ਲ ਯੂਥ ਸਪੋਰਟਸ ਕਲੱਬ ਦੇ ਚੇਅਰਮੈਨ ਬਾਈ Chamkaur Ghuman ਜੀ UK ਤੇ ਪ੍ਰਧਾਨ ਬਾਈ ਕਰਨ ਘੁਮਾਣ ਜੀ ਨੇ, ਬਚਨ ਲਾਲ ਜੀ ਨੇ, ਸਮੁੱਚੀ ਟੀਮ ਹੈ। ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ ਧਰਮਾ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਜੀ। ਬਾਈ ਜੀ, ਇੱਕ ਦੇਖਿਆ ਜਾਵੇ ਨਾ ਪੂਰੇ ਮਾਲਵੇ ਦੇ ਵਿੱਚ, ਦਿੜ੍ਹਬਾ ਇਲਾਕੇ ਦੇ ਵਿੱਚ, ਕਿਉਂਕਿ ਇੱਕੋ ਇੱਕ ਕਬੱਡੀ ਦਾ ਮਹਾਕੁੰਭ ਹੈ ਜਿਹੜਾ ਦਿੜ੍ਹਬੇ ਦੀ ਧਰਤੀ ਤੇ ਹੁੰਦਾ ਤੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੁੰਦਾ ਹੈ। ਤੇ ਇਸ ਵਾਰੀ ਜਿਹੜੇ ਦਿੜ੍ਹਬੇ ਦੇ ਕੱਪ ਦੀਆਂ ਨੇ ਕੀ ਡੇਟਾਂ ਨੇ, ਕਿਸ ਤਰ੍ਹਾਂ ਦਾ ਜਿਹੜਾ ਪਲਾਨ ਤਿਆਰ ਕੀਤਾ ਜੀ?
ਦੇਖੋ ਧਰਮਾ ਜੀ, ਜਿਹੜੀਆਂ ਡੇਟਾਂ ਨੇ ਉਹ ਸਾਡੇ 24 ਫਰਵਰੀ ਤੇ 25 ਫਰਵਰੀ ਨੂੰ ਜਿਹੜੀਆਂ ਕਬੱਡੀ ਕੱਪ ਦੀਆਂ ਡੇਟਾਂ ਨੇ ਤੇ ਬਾਕੀ ਜੇ ਤੁਸੀਂ ਪ੍ਰਬੰਧਾਂ ਦੀ ਗੱਲ ਕਰਦੇ ਹੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਸਾਡਾ ਪੂਰਾ ਦਰਸ਼ਕਾਂ ਦੇ ਲਈ ਪ੍ਰਬੰਧ ਹੁੰਦਾ ਜਾਂ ਸਾਡੇ VIP ਲਈ ਜਾਂ ਸਾਡੇ ਸਪਾਂਸਰਾਂ ਲਈ ਪੂਰਾ ਸਾਡਾ ਪ੍ਰਬੰਧ ਕੀਤਾ ਹੋਇਆ।
ਜੀ।
ਤੇ ਇਸ ਵਾਰੀ ਜਿਹੜੇ ਪਲੇਅਰ ਨੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਜਿਹੜੇ ਤੁਹਾਨੂੰ ਪਤਾ ਹੀ ਹੈ ਸਾਰੇ ਵੀ ਬਹੁਤ ਵਧੀਆ ਪਲੇਅਰ, ਜਿੰਨੇ ਟੌਪ ਪਲੇਅਰ ਨੇ, ਉਹ ਸਾਰੇ ਉਹ 'ਚ ਖੇਡ ਰਹੇ ਨੇ। ਇਸ ਵਾਰੀ ਮੇਜਰ ਲੀਗ ਦੇ ਸਾਡੇ ਟੂਰਨਾਮੈਂਟ ਹੋਣਗੇ ਤੇ 24 ਤਰੀਕ ਨੂੰ ਨਰੋਲ ਇੱਕ ਪਿੰਡ, ਜਿਹੜੀ ਸਾਡੇ ਪਲੇਅਰਾਂ ਦੀ ਮੰਗ ਸੀ, ਜਿਹੜੇ ਸਾਡੇ ਲੋਕਲ ਪਲੇਅਰ ਨੇ, ਕਿਉਂਕਿ ਉਹ ਕਹਿੰਦੇ ਸਾਨੂੰ ਮੌਕਾ ਨਹੀਂ ਮਿਲਦਾ, ਉਹਨਾਂ ਦੀ ਮੰਗ ਤੇ ਅਸੀਂ ਨਰੋਲ ਇੱਕ ਪਿੰਡ ਦੀਆਂ 16 ਟੀਮਾਂ ਦੇ ਜਿਹੜੇ ਦਾ ਕੱਪ ਹੈ, ਉਹ ਪਹਿਲੇ ਦਿਨ ਕਰਵਾਇਆ ਜਾਊਗਾ। ਤੇ ਪਹਿਲੇ ਦਿਨ ਲੋਕਾਂ ਦੇ ਮਨੋਰੰਜਨ ਦੇ ਲਈ ਸਾਡੇ ਜਿਹੜੇ ਪੰਜਾਬੀ ਲੋਕ ਗਾਇਕ ਨੇ ਲਾਭ ਹੀਰਾ ਜੀ, ਤੇ ਲਾਸਟ ਦਿਨ ਜਿਵੇਂ ਤੁਹਾਨੂੰ ਪਤਾ ਹੀ ਹੈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਬੱਬੂ ਮਾਨ ਜੀ ਨੇ, ਜੋ ਸਾਡੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਨੇ, ਉਹ ਇੱਥੇ ਪਰਫਾਰਮੈਂਸ ਕਰਨਗੇ।
ਬਿਲਕੁਲ ਜੀ। ਬਾਈ ਜੀ, ਇੱਕ ਆਪਾਂ ਬੱਬੂ ਮਾਨ ਜੀ ਤੋਂ ਗੱਲ ਯਾਦ ਆਈ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਇਹ ਵੀ ਇੱਕ ਰਿਕਾਰਡ ਬਣਿਆ ਕਿ ਦਿੜ੍ਹਬੇ ਦੇ ਕੱਪ ਤੇ ਲਗਾਤਾਰ ਦੋ ਕਲਾਕਾਰ ਤੇ ਉਹ ਵੀ ਪੂਰੇ ਐਨ ਟੌਪ ਦੇ, ਇੱਕ ਦਿਨ ਸਿੱਧੂ ਮੂਸੇਵਾਲਾ ਤੇ ਦੂਸਰੇ ਦਿਨ ਬੱਬੂ ਮਾਨ। ਤੇ ਇਹ ਜਿਹੜਾ ਤੁਸੀਂ ਮਤਲਬ ਕਿ ਇਸ ਵਾਰੀ ਵੀ ਬੱਬੂ ਮਾਨ ਨੂੰ ਹੀ ਚੂਜ਼ ਕੀਤਾ ਹੈ, ਇਹ ਤੁਹਾਡੀ ਜਾਂ ਲੋਕਾਂ ਦੀ ਕੀ ਚੁਆਇਸ ਹੈ ਇਹਦੇ 'ਚ?
ਦੇਖੋ, ਪਹਿਲਾਂ ਤਾਂ ਤੁਸੀਂ ਨੇ ਮਹਿਰੂਮ ਜੋ ਸਿੱਧੂ ਮੂਸੇਵਾਲੇ ਦਾ ਨਾਂ ਲਿਆ, ਅਸੀਂ ਬਹੁਤ ਸਾਨੂੰ ਦੁੱਖ ਹੈ ਉਸ ਨੌਜਵਾਨ ਤੇ। ਦੇਖੋ, ਬਹੁਤ ਹੀ ਉਹਨੇ ਤਰੱਕੀ ਕੀਤੀ ਹੈ, ਬਹੁਤ ਹੀ ਤਰੱਕੀ ਕਰਨੀ ਸੀ, ਕਿਉਂਕਿ ਜਦੋਂ ਉਹ ਪੂਰੀ ਟੌਪ ਤੇ ਸੀ ਉਦੋਂ ਸਾਡੇ ਦਰਸ਼ਕਾਂ ਦੀ ਜਿਹੜੀ ਮੰਗ ਸੀ, ਉਹਦੇ ਅਸੀਂ ਲੋਕਾਂ ਦੀ ਮੰਗ ਦੇ ਹਿਸਾਬ ਨਾਲ ਹੀ ਸਿੱਧੂ ਮੂਸੇਵਾਲੇ ਨੂੰ ਤੇ ਅਸੀਂ ਆਪਣੇ ਬੱਬੂ ਮਾਨ ਜੀ ਨੂੰ ਲੈ ਕੇ ਆਏ ਸੀ।
ਜੀ। ਸੋ ਖੈਰ ਕੁਦਰਤ ਦੇ ਅੱਗੇ ਜ਼ੋਰ ਨਹੀਂ ਹੁੰਦਾ ਕਿਸੇ ਦਾ, ਅਗਰ ਪਰਮਾਤਮਾ ਚਾਹੁੰਦਾ ਉਹ ਇੱਥੇ ਹੁੰਦੇ ਤਾਂ ਇਸ ਵਾਰੀ ਵੀ ਇੱਥੇ ਹੋਣੇ ਸੀਗੇ।
ਹਾਂਜੀ ਹਾਂ, ਆਏ ਸਾਲ ਇਹ ਦੇਖੋ ਅਸੀਂ ਕਦੇ ਵੀ ਨਹੀਂ ਇਹੀ ਹੋਣਾ ਸੀ, ਕਿਉਂਕਿ ਅਸੀਂ ਕੰਟਰੋਵਰਸੀ 'ਚ ਜਿਹੜੇ ਲੋਕਾਂ ਦੇਖੋ ਇਹ ਖੇਡ ਸੌਰੀ ਇਹਨਾਂ ਦੇ ਮਨੋਰੰਜਨ ਵਾਲੇ ਜਿਹੜੇ ਇਹਨਾਂ ਨੂੰ ਚਾਹੁਣ ਵਾਲੇ ਨੇ, ਉਹ ਕੰਟਰੋਵਰਸੀ ਕਰਦੇ ਨੇ। ਦੇਖੋ ਸਾਨੂੰ ਤਾਂ ਇਹੋ ਜਿਹਾ, ਅਸੀਂ ਤਾਂ ਦੋਏ ਸਿੰਗਰਾਂ ਨੂੰ, ਦੋਵਾਂ ਨਾਲ ਸਾਡਾ ਪ੍ਰੇਮ ਸੀ, ਅਸੀਂ ਤਾਂ ਪੂਰਾ ਜੇ ਉਹ ਜਿਉਂਦੇ ਹੁੰਦੇ ਤਾਂ ਅਸੀਂ ਜ਼ਰੂਰ ਉਹਨਾਂ ਨੂੰ ਹਰ ਸਾਲ ਮੌਕਾ ਦਿੰਦੇ।
ਬਿਲਕੁਲ ਜੀ। ਸੋ ਜਿੱਥੇ ਸਿੱਧੂ ਮੂਸੇਵਾਲਾ ਜੀ ਦੀ ਆਪਾਂ ਗੱਲ ਕੀਤੀ ਹੈ, ਉੱਥੇ ਆਪਣੀ ਦਿੜ੍ਹਬੇ ਦੀ ਖੇਡ ਕਬੱਡੀ ਦੇ ਹੀਰੋ ਕਹਿ ਲਈਏ ਪ੍ਰਧਾਨ ਗੁਰਮੇਲ ਸਿੰਘ ਜੀ ਦਿੜ੍ਹਬਾ, ਉਹ ਵੀ ਇੱਕ ਹਨਾ ਇੱਕ ਜੇ ਕਹਿ ਲਈਏ ਤਾਂ ਮਾਂ ਖੇਡ ਕਬੱਡੀ ਨੂੰ ਦੇਣ ਇੱਕ ਬਹੁਤ ਵੱਡੀ ਆਪਾਂ ਦਿੜ੍ਹਬੇ ਦਾ ਕੋਹੇ ਨੂਰ ਹੀਰਾ ਉਹਨਾਂ ਨੂੰ ਕਹਿ ਸਕਦੇ ਹਾਂ। ਇਸ ਵਾਰ ਉਹਨਾਂ ਦੀਆਂ ਵੀ ਯਾਦਾਂ ਨੇ ਇਸ ਕਬੱਡੀ ਕੱਪ।
ਦੇਖੋ, ਪਿਛਲੇ ਸਾਲ ਵੀ ਸਾਡੇ ਵਿੱਚੋਂ ਨਹੀਂ ਸੀ, ਸਾਨੂੰ ਘਾਟ ਬਹੁਤ ਮਹਿਸੂਸ ਹੋਈ। ਦੇਖੋ, ਉਹਨਾਂ ਦੀ ਘਾਟ ਤਾਂ ਸਾਨੂੰ ਕਦੇ ਪੂਰੀ ਨਹੀਂ ਹੋਣੀ, ਕਿਉਂਕਿ ਉਹਨਾਂ ਦੇ ਜਾਣ ਨਾਲ ਸਾਨੂੰ ਬਹੁਤ ਹੀ ਵੱਡਾ ਘਾਟਾ ਜਿਹੜਾ, ਕਿਉਂਕਿ ਜਿਹੜੀ ਸਾਡੇ ਤੇ ਹੁਣ ਰਿਸਪੌਂਸਿਬਿਲਟੀ ਹੈ ਸਾਰੀ ਉਹ ਸਾਂਭੀ ਬੈਠੇ ਸੀ, ਕਿਉਂਕਿ ਸਾਨੂੰ ਉਹਦੀ ਉਹ ਘਾਟ ਤਾਂ ਨਹੀਂ ਪੂਰੀ ਹੋਣੀ, ਪਰ ਚਲੋ ਜੋ ਵੀ ਪਰਮਾਤਮਾ ਦਾ ਹੁਕਮ ਹੈ ਉਹ ਮੰਨਣਾ ਪੈਂਦਾ, ਪਰ ਉਹਨਾਂ ਦੀ ਯਾਦ ਹਮੇਸ਼ਾ ਸਾਨੂੰ ਰਹੇਗੀ, ਕਿਉਂਕਿ ਹਰ ਸਾਲ ਇਹ ਪਿਛਲੀ ਵਾਰ ਵੀ ਇਸ ਸਾਲ ਵੀ ਜੋ ਟੂਰਨਾਮੈਂਟ ਹੈ ਸਮਰਪਿਤ ਉਹਨਾਂ ਨੂੰ ਹੈ। ਬਾਕੀ ਜਿਹੜਾ ਹਰ ਸਾਲ ਦੀ ਤਰ੍ਹਾਂ ਅਸੀਂ ਸ਼ਹੀਦ ਬਚਨ ਸਿੰਘ ਜੀ ਜੋ ਸਾਡੇ 1965 ਦੀ ਲੜਾਈ ਦੇ ਵਿੱਚ ਸ਼ਹੀਦ ਹੋ ਗਏ ਸੀ, ਉਹਨਾਂ ਦੇ ਨਾਂ ਤੇ ਯਾਦਗਾਰੀ ਉਹਨਾਂ ਦੀ ਹੈ। ਤੇ ਜਿਹੜਾ ਟੂਰਨਾਮੈਂਟ ਸਮਰਪਿਤ ਉਹ ਗੁਰਮੇਲ ਸਾਡੇ ਪ੍ਰਧਾਨ ਜੀ ਨੂੰ ਹੈ, ਤੇ ਜਿਹੜਾ ਸਾਡਾ ਸ਼ਹੀਦ ਨੇ ਸ਼ਹੀਦ ਬਚਨ ਸਿੰਘ ਜੀ, ਉਹਨਾਂ ਦੇ ਨਾਂ ਤੇ ਜਿਵੇਂ ਹਰ ਸਾਲ ਇਹ ਟੂਰਨਾਮੈਂਟ ਹੁੰਦਾ, ਇਸ ਸਾਲ ਵੀ ਉਹਨਾਂ ਦੇ ਨਾਂ ਤੇ ਟੂਰਨਾਮੈਂਟ।
ਜੀ। ਸੋ ਥੋੜਾ ਪਲੇਅਰਾਂ ਬਾਰੇ ਤੇ ਇਨਾਮ ਬਾਰੇ ਜ਼ਰੂਰ ਦੱਸ ਦਿਓ ਜੀ।
ਪਲੇਅਰ ਤਾਂ ਤੁਹਾਨੂੰ ਪਤਾ ਹੀ ਹੈ, ਜਿਵੇਂ ਜਿਹੜੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵਿੱਚ ਜਿਹੜੇ ਪਲੇਅਰ ਖੇਡ ਰਹੇ ਨੇ ਉਹ ਸਾਰੇ ਇੱਥੇ ਪਹੁੰਚਣਗੇ। ਇਨਾਮ ਜੋ ਉਹਨਾਂ ਦੇ ਰੱਖੇ ਹੁੰਦੇ ਨੇ 2.5 ਲੱਖ ਤੇ, ਕਿਉਂਕਿ ਉਹਨਾਂ ਦਾ 2.5 ਲੱਖ ਤੇ 2 ਲੱਖ ਮੇਜਰ ਲੀਗ ਦਾ ਪ੍ਰਾਈਜ਼ ਆ, ਉਹੀ ਉਸੇ ਤਰ੍ਹਾਂ ਜੋ ਵੀ ਮੇਜਰ ਲੀਗ ਦਾ, ਜੋ ਮੇਜਰ ਲੀਗ ਦੀ ਡਿਮਾਂਡ ਹੈ, ਉਹੀ ਸਾਡੀ ਪੂਰੀ ਕੀਤੀ।
ਜੀ, ਤੇ ਬੈਸਟਾਂ ਦੇ ਲਈ ਕੀ ਰੱਖਿਆ ਜੀ?
ਬੈਸਟਾਂ ਦੇ ਲਈ ਫਾਈਨਲ 'ਚ ਬੁਲਟ ਮੋਟਰਸਾਈਕਲ ਨੇ ਜੀ, ਸੈਮੀ ਫਾਈਨਲ ਦੇ ਵਿੱਚ ਮੋਟਰਸਾਈਕਲ।
ਜੀ, ਸੋ ਧੰਨਵਾਦ ਜੀ ਤੁਹਾਡਾ।
Thank you.
ਸੋ ਦੋਸਤੋ, ਹੁਣ ਆਪਣੇ ਨਾਲ ਨੇ ਬਾਈ Chamkaur Ghuman ਜੀ UK, ਜੋ ਕਿ ਸੋਸ਼ਲ ਯੂਥ ਕਲੱਬ ਦੇ ਚੇਅਰਮੈਨ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਧਰਮ।
ਜੀ। ਅੱਛਾ ਬਾਈ, ਕਿਸ ਤਰ੍ਹਾਂ ਚੱਲ ਰਹੀਆਂ ਨੇ ਤਿਆਰੀਆਂ ਇਸ ਵਾਰ?
ਤਿਆਰੀਆਂ ਬਾਈ ਸਾਰੇ ਭਰਾ ਨਾਲ ਨੇ ਤੇ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਇਸ ਵਾਰੀ ਕੋਸ਼ਿਸ਼ ਕਰਦੇ ਹਾਂ ਕਿ ਕੁਝ ਅਲੱਗ ਹੋਵੇ ਤੇ ਵਧੀਆ ਹੋਵੇ ਬਾਈ।
ਬਿਲਕੁਲ। ਅੱਛਾ ਬਾਈ, ਤੁਹਾਡਾ ਦੇਖਿਆ ਜਾਵੇ ਹਰ ਸਾਲ ਹਨਾ ਤੁਸੀਂ ਯੂਕੇ ਦੇ ਵਿੱਚ, ਚਲੋ ਮੈਂ ਵੇਖਿਆ ਪ੍ਰਮਾਤਮਾ ਦੀ ਕਿਰਪਾ ਤੁਹਾਡਾ ਬਹੁਤ ਸੋਹਣਾ ਕਾਰੋਬਾਰ ਹੈ ਤੇ ਹਰ ਵਾਰ ਇਸ ਕਬੱਡੀ ਕੱਪ ਦੇ ਨਾਲ ਵੀ, ਇਲਾਕੇ ਦੇ ਨਾਲ ਵੀ ਤੁਸੀਂ ਜੁੜਦੇ ਹੋ ਹਨਾ। ਤੁਹਾਡੇ ਨਾਲ ਹੋਰ ਜਿਹੜੇ ਦੋਸਤ ਜਿਹੜੇ NRI ਭਰਾ ਨੇ ਉਹ ਵੀ ਜੁੜਦੇ ਆ, ਤੇ ਕਬੱਡੀ ਨੂੰ ਤੁਸੀਂ ਮਾਂ ਖੇਡ ਕਬੱਡੀ ਨੂੰ ਕਿਵੇਂ ਦੇਖਦੇ ਹੋ?
ਪਹਿਲੇ ਦਿਨ ਤੋਂ ਬਾਈ ਆਪਾਂ ਇਹਦੇ ਨਾਲ ਜੁੜੇ ਹੋਏ ਹਾਂ, ਇਸ ਕਰਕੇ ਤੁਹਾਨੂੰ ਪਤਾ ਕੋਈ ਮੈਂ ਇਕੱਲਾ ਨਹੀਂ, ਪੰਜਾਬ ਦਾ ਹਰ ਇੱਕ ਨੌਜਵਾਨ ਕਬੱਡੀ ਨਾਲ ਜੁੜਿਆ ਹੋਇਆ। ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ ਕਿ ਤੁਸੀਂ ਜ਼ਿਆਦਾ ਹੋ ਘੱਟ ਹੋ, ਪਰ ਜਿਹਨੂੰ ਮੌਕਾ ਮਿਲਦਾ ਗਾ ਉਹ ਮਾਂ ਖੇਡ ਕਬੱਡੀ ਲਈ ਜ਼ਰੂਰ ਕੁਛ ਨਾ ਕੁਛ ਕਰਦਾ। ਬਸ ਇਸ ਲਈ ਸਾਰੇ NRI ਭਰਾ ਨੇ, ਜਦੋਂ ਤਰੱਕੀ ਕਰਦੇ ਨੇ ਜਾਂ ਕਦੋਂ ਆਪਦੇ ਕੰਮਾਂ ਕਾਰਾਂ ਸੈੱਟ ਹੋ ਜਾਂਦੇ ਨੇ, ਫਿਰ ਉਹ ਕੁਛ ਨਾ ਕੁਛ ਜ਼ਰੂਰ ਕਰਦੇ ਨੇ। ਆਪਦੇ ਕੋਈ ਆਪਦੇ ਪਿੰਡ ਲਈ ਕਰਦਾ, ਕੋਈ ਕਿਸੇ ਰਾਹੀਂ ਕਰਦਾ, ਕੋਈ ਕਿਸੇ ਤਰੀਕੇ ਕਰਦਾ, ਸਾਰੇ ਸੇਵਾ ਨਿਭਾਉਂਦੇ ਨੇ ਆਪੋ ਆਪਣੀ। ਤੇ ਆਪਾਂ ਇਹ ਸੇਵਾ ਕਿਉਂਕਿ ਪ੍ਰਧਾਨ ਜੀ ਨਾਲ ਜੁੜੇ ਬਾਈ ਤਾਂ ਤੁਹਾਨੂੰ ਪਤਾ ਆਪਣੇ ਘਰ ਦੀ, ਤੇ ਪਹਿਲੇ ਤੋਂ ਇਹ ਚੀਜ਼ ਨਾਲ ਕਬੱਡੀ ਨਾਲ ਜੁੜੇ ਹੋਏ ਆ, ਤਾਂ ਕਰਕੇ ਆਪਾਂ ਕਬੱਡੀ ਵਾਲੀ ਰਾਹ ਆ ਗਏ।
ਬਿਲਕੁਲ ਜੀ, ਧੰਨਵਾਦ ਜੀ ਬਾਈ।
ਜੀ। ਧੰਨਵਾਦ।
ਸੋ ਦੋਸਤੋ, ਹੁਣ ਸਾਡੇ ਨਾਲ ਨੇ, ਆਪਾਂ ਗੱਲ ਕੀਤੀ ਪ੍ਰਧਾਨ ਗੁਰਮੇਲ ਸਿੰਘ ਜੀ ਦਿੜ੍ਹਬਾ, ਮਾਂ ਖੇਡ ਕਬੱਡੀ ਦੀ ਉਹ ਮਾਣਮੱਤੀ ਸ਼ਖਸੀਅਤ ਜੋ ਉਹ ਪੈੜਾ ਪਾ ਗਏ ਨੇ, ਦਿੜ੍ਹਬੇ ਦਾ ਨਾਂ ਦੁਨੀਆ ਤੇ ਚਮਕਾ ਗਏ ਨੇ, ਤੇ ਮੇਰੇ ਖਿਆਲ ਵੀ ਜਿੰਨਾ ਚਿਰ ਕਬੱਡੀ ਰਹਿਣੀ ਆ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਵੇਗਾ ਉਹਨਾਂ ਨੂੰ। ਤੇ ਉਹਨਾਂ ਦੀ ਟੀਮ, ਵੈਸੇ ਤਾਂ ਸਾਰੀ ਉਹਨਾਂ ਦੀ ਟੀਮ ਦੇ ਜਿਹੜੇ ਅਨਿੱਖੜਵੇਂ ਅੰਗ ਸੀ, ਬਹੁਤ ਸਾਰਿਆਂ ਦਾ ਸਹਿਯੋਗ ਸੀ, ਪਰ ਵੀ ਕੁਝ ਸ਼ਖਸੀਅਤਾਂ ਇਦਾਂ ਦੀਆਂ ਸੀ ਜਿਵੇਂ Kashmir Singh ਜੀ ਰੋੜੇਵਾਲ ਸੀ ਤੇ ਨਾਲ ਜਸਪਾਲ ਸਿੰਘ ਜੀ ਪਾਲਾ ਕੋਚ ਸਾਹਿਬ ਸੀ, ਜਿਹੜੇ ਕਿ ਪ੍ਰਧਾਨ ਗੁਰਮੇਲ ਸਿੰਘ ਜੀ ਦੇ ਬੈਕ ਤੇ ਰਹਿੰਦੇ ਸੀ ਹਰ ਵੇਲੇ, ਮਤਲਬ ਕਿ ਜੋ ਵੀ ਉਹ ਕਹਿੰਦੇ ਸੀ, ਜਿਸ ਤਰ੍ਹਾਂ ਦਾ ਸੀ ਉਹਨਾਂ ਦਾ ਇੱਕ ਟੀਮ ਵਰਕ ਸੀ। ਤੇ ਆਪਾਂ ਸਰਦਾਰ Kashmir Singh ਜੀ ਰੋੜੇਵਾਲ ਸਾਹਿਬ, ਉਹਨਾਂ ਤੋਂ ਵੀ ਲੈਂਦੇ ਹਾਂ ਕੋਈ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸੋ ਜਿਸ ਤਰ੍ਹਾਂ ਬਾਕੀ ਗੱਲ ਤਾਂ ਹੋ ਗਈ, ਜਿਵੇਂ 24 ਤੇ 25 ਦਾ ਜਿਹੜਾ ਫਰਵਰੀ ਦਾ ਆਪਾਂ ਨੇ ਕਬੱਡੀ ਦਾ ਟੂਰਨਾਮੈਂਟ ਜਿਹੜਾ ਵਿੱਢਿਆ ਜੀ, ਜਿਹਦੇ ਵਿੱਚ ਮੇਜਰ ਲੀਗ ਨੇ ਖੇਡਣਾ 25 ਤਰੀਕ ਨੂੰ, ਬੱਬੂ ਮਾਨ ਦਾ ਅਖਾੜਾ ਲੱਗਣਾ, ਉਹ ਗੱਲਬਾਤ ਹੋ ਗਈ। ਜਿਹੜਾ ਹੁਣ 24 ਤਰੀਕ ਦਾ ਕਸ਼ਮੀਰ ਜੀ ਤੁਸੀਂ ਨੇ ਇੱਕ ਉਪਰਾਲਾ ਕੀਤਾ ਕਿ ਨਰੋਲ ਓਪਨ ਦੀਆਂ ਜਿਹੜੀਆਂ ਟੀਮਾਂ ਨੇ ਇੱਕ ਖਿਡਾਰੀ ਬਾਹਰੋਂ ਰੱਖ ਕੇ ਮੈਚ ਕਰਵਾਏ ਜਾਣਗੇ, ਉਹ ਕਿਸ ਤਰ੍ਹਾਂ ਦਾ ਜੀ ਤੁਹਾਡਾ?
ਦੇਖੋ ਜੀ ਧਰਮ ਜੀ, ਤੁਸੀਂ ਸਾਰਿਆਂ ਨੇ ਦੇਖਿਆ ਵੀ ਅਸੀਂ 25 ਤਰੀਕ ਇੱਕ ਦਿਨ ਦਾ ਫਾਈਨਲ ਕਰ ਦਿੱਤਾ ਸੀ ਮੇਜਰ ਲੀਗ ਐਤਕੀ। ਪਰ ਜਦੋਂ ਅਸੀਂ ਦੇਖਿਆ ਵੀ ਸਾਡੇ ਪ੍ਰਧਾਨ ਜੀਆਂ ਦੀ ਜਿਹੜੀ ਸੋਚ ਹੁੰਦੀ ਸੀ, ਉਹਦੀ ਸੋਚ ਤੀ ਵੀ ਜਿਹੜੇ ਪਿੰਡਾਂ 'ਚ ਮੁੰਡੇ ਖੇਡ ਰਹੇ ਨੇ ਵੀ ਉਹਨਾਂ ਬਾਰੇ ਕੁਝ ਨਾ ਕੁਝ ਕੀਤਾ ਜਾਵੇ।
ਹਾਂਜੀ।
ਉਹਨਾਂ ਦੀ ਸੋਚ ਨੂੰ ਤੇ ਸਾਡੇ ਇਲਾਕੇ ਦੇ ਮਤਲਬ ਪਲੇਅਰਾਂ ਦੀ ਸੋਚ ਨੂੰ ਅਸੀਂ ਦੇਖਦੇ ਹੋਏ ਤੇ ਅਸੀਂ ਇੱਕ ਦਿਨ ਦਾ ਜਿਹੜਾ ਵਧਾ ਕੇ ਟੂਰਨਾਮੈਂਟ 24 ਨੂੰ ਅਸੀਂ ਨਰੋਲ ਪਿੰਡ ਦੀਆਂ ਜਿਹੜੀਆਂ 16 ਟੀਮਾਂ ਸੱਦੀਆਂ ਨੇ ਤੇ ਜਿਨ੍ਹਾਂ ਨੂੰ ਵਧੀਆ ਪ੍ਰਾਈਜ਼ ਦਿੱਤਾ ਜਾਊਗਾ ਤੇ ਹਰੇਕ ਟੀਮ ਨੂੰ ਪਾਰਟੀਸਪੇਟ ਕਿਰਾਏ ਦੇ ਤੌਰ ਤੇ ਵੀ ਅਸੀਂ ਦੇਵਾਂਗੇ ਤੇ ਉਹਨਾਂ ਦੇ ਵਧੀਆ ਮੈਚ ਕਰਾਵਾਂਗੇ ਤੇ ਬੈਸਟਾਂ ਵਾਸਤੇ ਵੀ ਅਸੀਂ ਉਹਨਾਂ ਵਾਸਤੇ ਪ੍ਰਾਈਜ਼ ਰੱਖਿਆ। ਤੇ ਉਹਨਾਂ ਦੇ ਸਾਡੇ ਪ੍ਰਧਾਨ ਜੀਆਂ ਤੇ ਸਾਡੇ ਨਵੇਂ ਮੁੰਡਿਆਂ ਦੀ ਜਿਹੜੀ ਸੋਚ ਆ, ਅਸੀਂ ਇਹ ਵੱਡੇ ਪਲੇਟਫਾਰਮ ਤੋਂ ਉਹਨਾਂ ਵਾਸਤੇ ਮੌਕਾ ਦਿੱਤਾ। ਤੇ ਨਾਲ ਹੀ ਮੈਂ ਬੇਨਤੀ ਕਰੂੰਗਾ, ਇੱਕ ਪਿੰਡ ਓਪਨ ਦੀਆਂ ਜਿੰਨੀਆਂ ਵੀ ਟੀਮਾਂ ਆ ਰਹੀਆਂ ਨੇ, ਉਹ ਵੀ ਇਸ ਸਾਡੀ ਜਿਹੜਾ ਫੈਸਲੇ ਦਾ ਸਾਥ ਦੇਣ ਤੇ ਸਾਨੂੰ ਇੱਕ ਪਿੰਡ ਓਪਨ ਦਾ ਜਿਹੜਾ 24 ਤਰੀਕ ਦਾ ਉਹ ਕਾਮਯਾਬ ਕਰਨ ਦੇ ਵਿੱਚ ਸਾਨੂੰ ਸਹਿਯੋਗ ਦੇਣ।
ਜੀ, ਸੋ ਲਾਈਵ ਕਿਹੜੇ ਕਿਹੜੇ ਸਾਈਟ ਤੋਂ ਚੱਲਣਾ ਜੀ?
ਲਾਈਵ ਸਾਡੇ ਜਿਵੇਂ ਮਨਜੀਤ ਸਟੂਡੀਓ YouTube channel ਤੇ ਦਿੜ੍ਹਬਾ ਅਪਡੇਟ ਤੇ ਚੱਲਣਾ ਜੀ, ਤੇ ਬਾਕੀ 123 ਤੇ ਵੀ ਚੱਲਣਾ ਇਹ ਕਈ ਸਾਈਟਾਂ ਤੇ ਲਾਈਵ ਚੱਲਣਾ।
ਜੀ,
ਬਾਕੀ ਸਾਡਾ ਮੇਨ ਹਰ ਸਾਲ ਜਿਵੇਂ ਮਨਜੀਤ ਸਟੂਡੀਓ YouTube channel ਕਈ ਸਾਲਾਂ ਤੋਂ ਇਹ ਬਣਿਆ ਹੋਇਆ, ਹਰ ਵਾਰ ਇਹ ਲਾਈਵ ਚੱਲਦਾ। ਸੋ YouTube channel ਜਿਹੜਾ ਮਨਜੀਤ ਸਟੂਡੀਓ ਦੇ ਨਾਂ ਤੇ ਬਣਿਆ ਹੋਇਆ, ਉਹ ਤੇ ਲਾਈਵ ਚੱਲੇਗਾ ਜੀ ਤੇ ਦਿੜ੍ਹਬਾ ਲਾਈਵ
ਜੀ। ਸੋ ਹੋਰ ਕੀ ਕਹਿਣਾ ਚਾਹੋਗੇ ਸਾਡੇ ਇਲਾਕੇ ਦੇ ਖੇਡ ਪ੍ਰੇਮੀਆਂ ਨੂੰ?
ਖੇਡ ਪ੍ਰੇਮੀਆਂ ਨੂੰ ਤਾਂ ਇਹੀ ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ। ਦੇਖੋ, ਜਿਵੇਂ ਸਾਡੇ ਗੁਰਮੇਲ ਪ੍ਰਧਾਨ ਦੀ ਵੀ ਇਹੀ ਸੋਚ ਹੁੰਦੀ ਸੀ ਵੀ ਆਪਾਂ ਇੱਕ ਦਿੜ੍ਹਬੀ ਉਹਨਾਂ ਵਾਸਤੇ ਇੱਕ ਖਿੱਚ ਦਾ ਕੇਂਦਰ ਬਣਿਆ ਹੁੰਦਾ ਸੀ। ਉਹ ਚਾਹੁੰਦੇ ਹੁੰਦੇ ਤੇ ਵੀ ਵੱਡੇ ਤੋਂ ਵੱਡੇ ਗਾਇਕ ਜਿਹੜੇ ਉਹ ਕਿਤੇ ਇਨਡੋਰ ਹਾਲਾਂ ਦੇ ਵਿੱਚ ਜਾਂ ਵੱਡੇ ਵੱਡੇ ਸ਼ੋਆਂ ਦੇ ਵਿੱਚ ਪੈਸੇ ਖਰਚ ਕੇ ਨਹੀਂ ਦੇਖ ਸਕਦੇ, ਉਹ ਅਸੀਂ ਉਹਨਾਂ ਦੇ ਰੂਬਰੂ ਕਰੀਏ। ਉਹੀ ਸੋਚ ਦੇ ਵਿੱਚ ਜਿਹੜੇ ਅਸੀਂ ਚੱਲੇ ਹਾਂ ਵੀ ਵੱਡੇ ਤੋਂ ਵੱਡੇ ਗਾਇਕ, ਜਿਵੇਂ ਐਤਕੀ ਵੀ ਬੱਬੂ ਮਾਨ ਜੀ ਕਈ ਸਾਲਾਂ ਤੋਂ ਆ ਰਹੇ ਨੇ, ਪਿਛਲੇ ਸਾਲ ਗੁਰਦਾਸ ਮਾਨ ਜੀ ਆਏ ਸੀ ਤੇ ਐਤਕੀ ਬੱਬੂ ਮਾਨ ਜੀ ਨੇ। ਉਹ ਸਾਰੇ ਅਸੀਂ ਲੋਕਾਂ ਦੀ ਇਹ ਭਾਵਨਾ ਨੂੰ ਰੱਖਦੇ ਵੀ ਉਹਨਾਂ ਨੂੰ ਇੱਥੇ ਖੁੱਲ੍ਹਾ ਅਖਾੜਾ, ਉਹਨਾਂ ਨੂੰ ਬਿਨਾਂ ਕਿਸੇ ਖਰਚੇ ਤੋਂ, ਬਿਨਾਂ ਕੋਈ ਟਿਕਟ ਤੋਂ ਉਹਨਾਂ ਦੇ ਪੇਸ਼ ਕੀਤਾ ਜਾਵੇ। ਤੇ ਵੱਡੇ ਤੋਂ ਵੱਡੇ ਖਿਡਾਰੀ, ਜਿਵੇਂ ਮੇਜਰ ਲੀਗ ਦੇ ਵਿੱਚ ਅਸੀਂ ਸੰਪਰਕ ਕੀਤਾ ਵੀ ਸਾਰੇ ਖਿਡਾਰੀ, ਜਿਵੇਂ ਸਾਡੇ ਸੀਲੂ ਜੀ ਹੋ ਗਏ ਤੇ ਜੱਗੂ ਹਾਕਮ ਵਾਲੀਆ, ਜਿਵੇਂ ਸਾਡੇ ਦਿੜ੍ਹਬੇ ਤੋਂ ਖੁਸ਼ੀ ਲੁੱਦਰ, ਇਹ ਸਾਰੇ ਜਿਹੜੇ ਵੱਡੇ ਖਿਡਾਰੀ, ਸੁਲਤਾਨ ਜੀ ਸਪੈਸ਼ਲ ਪਹੁੰਚ ਰਹੇ ਨੇ। ਮੈਂ ਕਹਿੰਦਾ ਵੀ ਸਾਰੇ ਅਸੀਂ ਸੰਪਰਕ ਕੀਤਾ ਵੀ ਸਾਨੂੰ ਉਮੀਦ ਆ ਵੀ ਸਾਰੇ ਖਿਡਾਰੀ ਐਤਕੀ ਦਿੜ੍ਹਬੇ ਦੇ ਕੱਪ ਤੇ ਖੇਡਣਗੇ ਤੇ ਮੈਚ ਨੇ ਜਿਹੜੇ ਸਾਨੂੰ ਬਹੁਤ ਹੀ ਤਕੜੇ ਹੋਣ ਦੀ ਸੰਭਾਵਨਾ।
ਜੀ ਜੀ, ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ ਧਰਮ ਜੀ, ਬਹੁਤ ਬਹੁਤ ਧੰਨਵਾਦ ਮਨਜੀਤ ਸਟੂਡੀਓ ਦਾ, ਤੁਹਾਡੀ ਸਾਰੀ ਟੀਮ ਦਾ, ਕਿਉਂਕਿ ਤੁਸੀਂ ਵੀ ਹਰ ਸਮੇਂ ਸਾਡੇ ਨਾਲ ਮੈਂਬਰਾਂ ਦੇ ਤੌਰ ਤੇ ਜੁੜ ਕੇ ਰਹਿੰਦੇ ਹੋ ਤੇ ਹਰ ਸਮੇਂ ਸਾਨੂੰ ਸਹਿਯੋਗ ਦਿੰਦੇ ਹੋ। ਦੁਬਾਰਾ ਫਿਰ ਮੈਂ ਤੁਹਾਡਾ ਸਾਰੇ ਕਲੱਬ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ
ਜੀ। ਧੰਨਵਾਦ ਜੀ।